ਹਾਂਜੀ, ਆਪਾਂ ਜਬਰਾ HUT ਖੁੱਡੀ ਕਲਾਂ ਵੱਲੋਂ ਸਪੈਸ਼ਲ ਤੁਹਾਡੇ ਲਈ ਡਿਮਾਂਡ ਦੇ ਉੱਤੇ ਆਪਣੇ ਕਸਟਮਰ ਦੀ ਤੇ ਵੀਡੀਓ ਲੈ ਕੇ ਆਏ ਆ। ਉਹ ਵੀਡੀਓ ਆਪਾਂ ਤੁਹਾਨੂੰ ਬਾਅਦ ਚ ਦਿੰਨੇ ਆ ਜੀ। ਪਹਿਲਾਂ ਸਪੈਸ਼ਲ ਜੇ ਆਪਾਂ ਤੁਹਾਡੇ ਲਈ ਟੋਵਲ ਲੈ ਕੇ ਆਏ ਹਾਂ ਜੀ, ਰੰਗੋਲੀ ਦੇ ਨੇ, ਬਹੁਤ ਸੋਹਣੀ ਪਿਓਰ ਕਾਟਨ ਦੇ ਵਿੱਚ ਨੇ ਜੀ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਡੀਸੈਂਟ ਜਿਹੇ ਡਿਜ਼ਾਈਨ ਨੇ, ਇੰਗਲਿਸ਼ ਕਲਰ ਨੇ, ਜਿਹੜੇ ਕਿ ਅੱਜ ਕੱਲ ਬੱਚੇ ਡਿਮਾਂਡ ਕਰਦੇ ਨੇ। ਇਹਦੇ ਚਾਰ ਕਲਰ ਨੇ ਜੀ। ਲਓ ਜੀ, 1099 ਰੁਪਏ ਦਾ ਮਾਰਕੀਟ ਦਾ ਜਿਹੜਾ ਪ੍ਰਾਈਸ ਆ ਜੀ, ਪਰ ਆਪਾਂ ਤੁਹਾਨੂੰ 1500 ਦੇ ਦੋ ਟੋਵਲ ਦੇ ਦਾਂਗੇ ਜੀ। ਇਹ ਆਪਾਂ ਹਜੇ ਚਾਰ ਹੀ ਲੈ ਕੇ ਆਂਦਾ ਜੀ। ਜੇਕਰ ਤੁਸੀਂ ਆਰਡਰ ਕਰੋਗੇ, ਵਧੀਆ ਤੁਹਾਨੂੰ ਚੰਗੇ ਲੱਗੇ, ਕਿਉਂਕਿ ਪਿਓਰ ਕਾਟਨ ਤੇ ਲੈ ਕੇ ਆਏ ਆ ਜੀ। ਰੇਟ ਉੱਚਾ ਹੈ, ਪਰ ਆਪਾਂ ਦੇਵਾਂਗੇ ਲੈਸ ਕਰਕੇ 1500 ਦੇ ਦੋ। ਸਪੈਸ਼ਲ ਵੀਡੀਓ ਸਟਾਰਟ ਆ ਜੀ ਚਾਦਰਾਂ ਦੀ। ਫੁੱਲ ਕਿੰਗ ਸਾਈਜ਼ ਜਿਹੜੀਆਂ ਚਾਦਰਾਂ ਨੇ, ਉਹ ਆਪਣੇ ਕੋਲੇ ਆ ਚੁੱਕੀਆਂ ਨੇ। ਤੁਸੀਂ ਚਾਦਰਾਂ ਦੇ ਸਾਈਜ਼ ਆਪ ਹੀ ਚੈੱਕ ਕਰ ਸਕਦੇ ਹੋ ਜੀ। ਜਹਾਜ਼ ਵਰਗੀਆਂ ਚਾਦਰਾਂ ਨੇ ਜੀ, ਵੱਡੀਆਂ ਵੱਡੀਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਚਾਦਰਾਂ ਨੇਗੀਆਂ।
ਫੜੀ ਕਾਰਨਰ ਫੜੀ, ਉਧਰਲਾ ਕਾਰਨਰ ਫੜੀ।
ਤੁਸੀਂ ਦੇਖ ਸਕਦੇ ਹੋ, ਐਡਾ ਸਾਈਜ਼ ਚਾਦਰ ਦਾ ਤੁਹਾਨੂੰ ਕਿਤੇ ਨਹੀਂ ਮਿਲਣਾ ਜੀ। ਲਓ, ਇਸ ਦਾ ਹੀ ਤੁਸੀਂ ਫੋਟੋ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਜਿਹੜੇ ਹੋਰ ਡਿਜ਼ਾਈਨ ਨੇ, ਉਹ ਇਹ ਰਹਿਣ ਵਾਲੇ ਨੇ। ਡਿਜ਼ਾਈਨ ਤੇ ਨਜ਼ਰ ਮਰਵਾ ਦਿਓ ਜੀ। ਲਓ ਜੀ, ਇਹ ਡਿਜ਼ਾਈਨ। ਵੀਡੀਓ ਦੇ ਨਾਲ ਬਣੇ ਰਹੋ। ਚਾਦਰਾਂ ਦੇ ਡਿਜ਼ਾਈਨ ਬਹੁਤ ਦਿਖਾਉਣੇ ਆ ਜੀ। ਸਾਰੀਆਂ ਕੰਪਨੀ ਦੀਆਂ ਚਾਦਰਾਂ ਮਿਲਣਗੀਆਂ, ਨਾਰਮਲ ਚਾਦਰ ਕੋਈ ਨਹੀਂ ਮਿਲੇਗੀ।
ਇਹ ਕਿਹਦੀ?
ਲਓ ਜੀ, ਡਬਲ ਸ਼ੇਡਡ ਚਾਦਰ ਹੈ ਜੀ, ਰੋਜ਼ ਵੁੱਡ ਇਹਦਾ ਨਾਮ ਹੈ, ਡਬਲ ਸ਼ੇਡਡ। ਇਹ ਇਹਦੇ ਪਿੱਲੋ ਰਹਿਣ ਵਾਲੇ ਨੇ ਜੀ, ਸਰਾਣੇ। ਬਹੁਤ ਵੱਡੇ ਵੱਡੇ ਸਰਾਣੇ ਨੇ ਜੀ, ਕੰਬੀਨੇਸ਼ਨ ਦੇ ਨਾਲ ਬਣਾਏ ਗਏ ਨੇ। ਇਹ ਤੁਸੀਂ ਇਸ ਦੀ ਫੋਟੋ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ, ਲੁੱਕ ਵਾਈਜ਼। ਇਹਦੇ ਵਿੱਚ ਡਿਜ਼ਾਈਨ ਕਲਰ ਨੇ ਆਪਣੇ ਕੋਲੇ, ਤੁਸੀਂ ਦੇਖ ਸਕਦੇ ਹੋ। ਚਾਦਰਾਂ ਨੇ ਜੀ ਵੱਡੀਆਂ ਵੱਡੀਆਂ। ਜਿਨ੍ਹਾਂ ਨੇ ਆਪਣੇ ਘਰਾਂ 'ਚ ਆਪ ਫਰਨੀਚਰ ਦਾ ਕੰਮ ਕਰਾਇਆ ਹੁੰਦਾ, ਉਹਨਾਂ ਨੂੰ ਇਹਨਾਂ ਚਾਦਰਾਂ ਦੀ ਲੋੜ ਹੁੰਦੀ ਹੈ ਜੀ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚਾਦਰਾਂ ਦੇ ਆਰਡਰ ਕਰ ਦਿਓ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਲਓ ਜੀ, ਬਹੁਤ ਹੀ ਸੋਹਣੀ ਪਿਆਰੀ ਜਿਹੀ ਚਾਦਰ ਆ ਜਿਹੜੀ ਆ ਚੁੱਕੀ ਆ। ਕੀ ਨਾਂ ਇਹਦਾ?
ਆਈ ਕੈਂਡੀ।
ਆਈ ਕੈਂਡੀ ਇਹਦਾ ਨਾਮ ਆ ਜੀ। ਜੇਕਰ ਤੁਹਾਨੂੰ ਹੋਰ ਫੋਟੋਆਂ ਚਾਹੀਦੀਆਂ ਹੋਈਆਂ, ਵੈਸੇ ਤਾਂ ਆਪਾਂ ਕੱਲੀ ਕੱਲੀ ਚਾਦਰ ਆ ਜਿਹੜੀ ਇਹਨਾਂ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ, ਪਰ ਫਿਰ ਤੁਸੀਂ ਨਾਮ ਸਾਨੂੰ ਦੱਸ ਦੇਣਾ ਜੀ ਵੀ ਇਹ ਕੰਪਨੀ ਦੀ ਸਾਨੂੰ ਜਿਹੜੀ ਚਾਦਰ ਆ ਉਹ ਚਾਹੀਦੀ ਆ, ਇਹਦੀਆਂ ਫੋਟੋਆਂ ਦਿਖਾਓ। ਇਹਦੀਆਂ ਚਾਦਰਾਂ ਇੱਧਰ ਨੇ ਨੀਚੇ, ਮੈਨੂੰ ਲੱਗਦਾ ਆਈ ਕੈਂਡੀ ਦੀਆਂ ਉਧਰ ਨੇ।
ਇਹ ਤਾਂ ਦਾ ਗਲਾਸ ਇੱਧਰ ਇਹ ਕੈਂਡੀ ਆ ਨਾ? ਨਹੀਂ,
ਇਹ ਵੀ ਨਿਕਲ
ਇਹ ਹੋਰ ਆ ਇੱਥੇ ਹੋਣਗੀਆਂ, ਇਹ ਵੀ ਹੋਰ ਆ। ਕਿੱਧਰ ਗਈਆਂ ਆਈ ਕੈਂਡੀ ਦੀਆਂ ਚਾਦਰਾਂ ਆਪਾਂ?
ਇੱਧਰ ਨਾ ਉੱਥੇ
ਨਹੀਂ,
ਲੈਣ ਨੂੰ ਕੱਢ।
ਸੌਰੀ, ਥੋੜਾ ਜਿਹਾ ਡਿਲੇ ਹੋ ਰਹੀ ਹੈ ਵੀਡੀਓ। ਵੀਡੀਓ ਦੇ ਨਾਲ ਬਣੇ ਰਹੋ। ਡਿਜ਼ਾਈਨ ਦਿਖਾਉਣੇ ਆਪਾਂ ਨੇ, ਕਿਉਂਕਿ ਡਿਜ਼ਾਈਨ ਫਿਰ ਕਸਟਮਰ ਸਿਲੈਕਟ ਕਰ ਲੈਂਦਾ, ਸਕਰੀਨਸ਼ਾਟ ਕਰਕੇ ਆਪਾਂ ਨੂੰ ਆਰਡਰ ਆ ਜਾਂਦੇ ਆ। ਲਓ ਜੀ, ਚਾਦਰਾਂ ਚੈੱਕ ਕਰ ਲਓ ਜੀ, ਫਟਾਫਟ ਆਰਡਰ ਕਰ ਦਿਓ। ਜਿਹੜੀ ਚਾਦਰ ਦਿਖਾਈ ਜਾਊਗੀ ਜੀ, ਉਹੀ ਤੁਹਾਡੇ ਘਰ ਆਊਗੀ। ਇਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਡਿਜ਼ਾਈਨ ਦਿਖਾ ਦਿਓ ਜੀ ਇੱਕ ਵਾਰੀ, ਤਾਂ ਜੋ ਕੋਈ ਸਕਰੀਨਸ਼ਾਟ ਲੈਣ ਦੇ ਵਿੱਚ ਦਿੱਕਤ ਨਾ ਆਵੇ। ਲਓ ਜੀ, ਸੋਹਣੇ ਸੋਹਣੇ ਕਲਰ ਨੇ। ਉਧਰਲੀ ਸਾਈਡ ਧਰ ਦੇ ਵੀਰੇ, ਫਿਰ ਵਿੱਚ ਰੁਲ ਜਾਣਗੇ ਜੀ। ਲਓ ਜੀ, ਦੇ ਸਰਾਣੇ ਵੀ। ਲਓ ਜੀ, ਅਗਲਾ ਡਿਜ਼ਾਈਨ ਇਹ ਆ ਜੀ ਜੋ ਤੁਹਾਨੂੰ ਸ਼ੋਅ ਹੋ ਰਿਹਾ ਹੈ।
ਇਹਦਾ ਸਾਈਜ਼ ਉਹਨਾਂ ਨਾਲੋਂ ਛੋਟਾ ਰਹੂ ਪਹਿਲਾਂ ਵਾਲੀ ਚਾਦਰ ਨੂੰ।
ਇਹ ਉਹਨਾਂ ਨਾਲੋਂ ਥੋੜਾ ਜਿਹਾ ਹਲਕਾ ਜਿਹਾ ਛੋਟਾ ਜੀ।
ਫੜ ਕਰਾਂਗੇ।
ਰੇਟ ਇਹਦਾ 600 ਰਹੂਗਾ।
ਰੇਟ ਇਸ ਚਾਦਰ ਦਾ 600 ਰੁਪਏ ਰਹੂਗਾ ਜੀ। ਦੂਜੀਆਂ ਚਾਦਰਾਂ ਦੇ ਰੇਟ ਆਪਾਂ ਤੁਹਾਨੂੰ WhatsApp ਤੇ ਜਦੋਂ ਤੁਸੀਂ ਪੁੱਛੋਗੇ ਸਕਰੀਨਸ਼ਾਟ ਲੈ ਕੇ ਫੇਰ ਦੱਸ ਦਾਂਗੇ, ਕਿਉਂਕਿ ਮਿਕਸ ਮਾਲ ਹੋ ਜਾਂਦਾ ਜੀ, ਫਿਰ ਸਾਰਿਆਂ ਦੇ ਰੇਟ ਅਲੱਗ-ਅਲੱਗ ਦੱਸਣੇ ਥੋੜੇ ਔਖੇ ਹੋ ਜਾਂਦੇ ਜੀ।
ਇਹਦੇ ਕਲਰ ਕਿੱਥੇ ਨੇ? ਇਹ ਨਹੀਂ ਹੈਗਾ। ਹਾਂ, ਹੀ ਨਹੀਂ।
ਲਓ ਜੀ, ਇਹਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਫੁੱਲਾਂ ਵਾਲਾ ਡਿਜ਼ਾਈਨ ਵੀ ਕਿਸੇ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਵੀ ਲੈ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਵੀ। ਨੇੜੇ ਕਰਕੇ ਡਿਜ਼ਾਈਨ ਕਲੀਅਰ ਦਿਖਾ ਦਿਓ ਤਾਂ ਜੋ ਆਰਡਰ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਲਓ ਜੀ, ਆਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਲੈ ਵੀਰੇ, ਚੱਕ ਦੇ ਇਹਨਾਂ ਨੂੰ। ਅਗਲੀ ਚਾਦਰ ਆ ਜਿਹੜੀ, ਉਹ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੀ ਆ।
Rate same.
ਲਓ ਜੀ, ਸਵੀਟ ਡ੍ਰੀਮਸ ਦੀ ਚਾਦਰ ਹੈ।
ਰੇਟ ਸੇਮ ਰਹੂਗਾ।
ਰੇਟ ਇਸ ਦਾ ਵੀ 600 ਰਹੂਗਾ ਜੀ। ਆਹ ਲਓ ਜੀ, 600 ਰੁਪਿਆ ਰੇਟ ਰਹੂਗਾ ਜੀ, ਸ਼ਿਪਿੰਗ ਤੁਹਾਡੀ ਹੋਵੇਗੀ।
ਇਹਦਾ ਸਾਈਜ਼ ਨਾਰਮਲ ਰਹੂਗਾ।
ਮੇਰੀ ਆਈ।
ਇਹਦਾ ਸਾਈਜ਼ ਨਾਰਮਲ ਰਹੂਗਾ। ਵੈਸੇ ਇਦਾਂ ਵੀ ਨਹੀਂ ਹੈਗੀ ਜਿਹੜੀ ਆਪਾਂ 5-400 ਦੀ ਖਰੀਦਦੇ ਆ ਵੀ ਉਹਦਾ ਸਾਈਜ਼ ਹੋਊਗਾ। ਬਹੁਤ ਸੋਹਣਾ ਸਾਈਜ਼ ਹੈ ਇਸ ਦਾ ਵੀ। ਲਓ ਜੀ, ਚਾਦਰਾਂ ਦੇ ਕਲਰ ਬਹੁਤ ਸੋਹਣੇ ਆ, ਸਟੱਫ ਬਹੁਤ ਸੋਹਣਾ ਜੀ, ਪਿਓਰ ਕਾਟਨ ਹੈ ਜੀ, ਪਿਓਰ ਕਾਟਨ ਹੈ ਜੀ। ਰੇਟ 600 ਰਹੂਗਾ ਜੀ। ਸਵੀਟ ਡ੍ਰੀਮ ਇਹਨਾਂ ਦਾ ਨਾਮ ਹੈ ਜੀ।
ਵੀਡੀਓ ਦੇ ਨਾਲ ਬਣੇ ਰਹੋ ਜੀ। ਜਬਰਾ HUT ਖੁੱਡੀ ਕਲਾਂ, ਬਰਨਾਲੇ ਤੋਂ 4 ਕਿਲੋਮੀਟਰ, ਹੰਡਿਆਏ ਤੋਂ 1 ਕਿਲੋਮੀਟਰ। ਲਓ ਜੀ, ਬਹੁਤ ਪਿਆਰੀ ਜਿਹੀ ਚਾਦਰ ਆ ਗਈ ਜੀ ਗਰਮੀਆਂ ਵਾਸਤੇ। ਬਹੁਤ ਸੋਹਣਾ ਜਿਹੜਾ ਇਹਦਾ ਡਿਜ਼ਾਈਨ ਹੈ, ਲੁੱਕ ਵਾਈਜ਼ ਇਦਾਂ ਰਹਿਣ ਵਾਲੀ ਆ। ਫੋਟੋ ਦਿਖਾ ਦਿਓ।
ਰੇਟ 500 ਰਹੂਗਾ ਇਹਦਾ।
ਇਸ ਦਾ ਰੇਟ ਕਹਿੰਦੇ ਜੀ 500 ਰਹੂਗਾ, ਸਿਰਫ ਤੇ ਸਿਰਫ 500 ਰੁਪਿਆ ਰੇਟ ਰਹੂਗਾ ਜੀ। ਸ਼ਿਪਿੰਗ ਤੁਹਾਡੀ ਹੋਵੇਗੀ ਜੇਕਰ ਤੁਸੀਂ ਆਨਲਾਈਨ ਮੰਗਾਉਂਦੇ ਹੋ। ਇਹਦੀ ਫੋਟੋ ਗਾਇਬ ਹੋ ਗਈ। ਲਓ ਜੀ, ਲਓ ਜੀ, ਇਹ ਸੀ ਆਪਣੇ ਕੋਲੇ ਚਾਦਰਾਂ। ਹੋਰ ਵੀ ਤੁਸੀਂ ਆਪਣੇ ਤੋਂ ਸਾਰਾ ਸਮਾਨ ਆ ਜਿਹੜਾ ਖਰੀਦ ਸਕਦੇ ਹੋ। ਪਰਦੇ ਵੀ ਆ ਚੁੱਕੇ ਨੇ ਜੀ। ਪਰਦੇ ਤਾਂ ਨੀਚੇ ਪਏ ਆ, ਕੋਈ ਗੱਲ ਨਹੀਂ, ਕੱਲ੍ਹ ਨੂੰ ਬਣਾਵਾਂਗੇ ਉਹਨਾਂ ਦੀ ਵੀਡੀਓ। ਅਗਲੀ ਵੀਡੀਓ ਲਈ ਆਪਣਾ ਚੈਨਲ ਆ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਜਬਰਾ HUT ਖੁੱਡੀ ਕਲਾਂ। ਤੇ ਇਹ ਸਾਰਾ ਮਾਲ ਤੁਸੀਂ ਹੋਰ ਵੀ ਦੇਖ ਸਕਦੇ ਹੋ।
ਇਹ ਸਾਰਾ ਜਾ ਰਿਹਾ ਕਟਿੰਗ।
ਇਹ ਸਾਰਾ ਜਾ ਰਿਹਾ ਕਟਿੰਗ ਹੋ ਕੇ ਮਾਲ। ਜੇਕਰ ਤੁਸੀਂ ਮਾਲ ਲੈਣਾ ਚਾਹੁੰਦੇ ਹੋ ਤਾਂ ਸ਼ਾਪ ਤੇ ਵੀ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।